ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਪਹੁੰਚਦਾ। ਉਹਨਾਂ ਦੇ ਕੋਲ ਤਿੰਨ ਮੰਗ ਪੱਤਰ ਹੁੰਦੇ ਨੇ। ਤਿੰਨ ਮੰਗ ਪੱਤਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ ਸੌਂਪੇ ਜਾਂਦੇ ਨੇ, ਜਿਨ੍ਹਾਂ ਮੰਗਾਂ ਦੇ ਆਧਾਰ ਦੇ ਉੱਤੇ ਵੱਖ-ਵੱਖ ਮੰਗਾਂ ਕੇਂਦਰ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵਫਦ ਦੀ ਅਗਵਾਈ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਰ ਰਹੇ ਸਨ। ਖੈਰ, ਇਹਨਾਂ ਮੰਗਾਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲੀ ਮੰਗ ਜੁੜੀ ਹੋਈ ਹੈ ਸੁਲਤਾਨਪੁਰ ਲੋਧੀ ਗੁਰਦੁਆਰਾ ਸ੍ਰੀ ਅਕਾਲ ਬੁੰਗਾ ਸਾਹਿਬ ਦੇ ਵਿੱਚ ਜਦੋਂ ਗੋਲੀਆਂ ਚੱਲਦੀਆਂ ਨੇ, ਉਸ ਮੰਗ ਨੂੰ ਲੈ ਕੇ। ਉਸ ਮੰਗ ਨੂੰ ਲੈ ਕੇ ਇਹੀ ਅਪੀਲ ਕੀਤੀ ਗਈ ਹੈ ਕਿ ਰਾਜਪਾਲ ਇਸ ਮਸਲੇ ਦੇ ਵਿੱਚ ਦਖਲ ਦੇਣ। ਔਰ ਦੂਜੀ ਗੱਲ, ਉਹਨਾਂ ਨੇ ਸਾਫ਼ ਕਿਹਾ ਹੈ ਕਿ ਸਰਕਾਰ ਇਸ ਉੱਤੇ ਕਿਉਂ ਚੁੱਪ ਹੈ, ਇਸ ਬਾਰੇ ਵੀ ਰਾਜਪਾਲ ਉਹਨਾਂ ਤੋਂ ਪੁੱਛਣ। ਸਾਫ਼ ਤੌਰ ਤੇ ਇਸ ਮਾਮਲੇ ਦੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੂੰ। ਔਰ ਦੂਜੀ ਗੱਲ ਇੱਥੇ ਇਹ ਵੀ ਦੱਸ ਦਿੰਨੇ ਆ ਕਿ ਰਾਜਪਾਲ ਨੂੰ ਮੰਗ ਕਰਨ ਤੋਂ ਬਾਅਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇੱਕ ਬਿਆਨ ਦਿੰਦੇ ਨਜ਼ਰ ਆਏ ਨੇ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਆ ਕਿ ਸਰਕਾਰ ਵੱਲੋਂ ਹੁਣ ਤੱਕ ਚੁੱਪੀ ਸਾਧ ਕੇ ਰੱਖਣਾ, ਇਹਦਾ ਇੱਕੋ ਕਾਰਨ ਹੋ ਸਕਦਾ ਹੈ ਕਿ ਜਿਹੜੀਆਂ ਗੋਲੀਆਂ ਚੱਲੀਆਂ ਨੇ ਉਹ ਪ੍ਰੀ ਪਲੈਨਡ ਪੂਰਾ ਪ੍ਰੋਟੋਕਾਲ ਸੀਗਾ ਜਿਸ ਨੂੰ ਨਿਭਾਇਆ ਗਿਆ। ਇਹ ਸਿੱਧਾ ਇਲਜ਼ਾਮ ਪੰਜਾਬ ਦੀ ਸਰਕਾਰ ਦੇ ਉੱਤੇ ਸਾਧਿਆ, ਸਿੱਧਾ ਇਲਜ਼ਾਮ ਲਗਾਇਆ ਪੰਜਾਬ ਸਰਕਾਰ ਦੇ ਉੱਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿ ਅਕਾਲ ਬੁੰਗਾ ਸਾਹਿਬ ਦੇ ਵਿੱਚ ਗੋਲੀਆਂ ਜਿਹੜੀਆਂ ਨੇ ਉਹ ਪ੍ਰੀ ਪਲੈਨਡ ਸੀ। ਦੂਜੀ ਗੱਲ, ਜੇ ਦੂਜੀ ਮੰਗ ਦੀ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨਐਸਏ ਦੇ ਤਹਿਤ ਸਜ਼ਾ ਕੱਟ ਰਹੇ ਨੇ, ਉਹਨਾਂ ਦੀ ਸਜ਼ਾ ਖਤਮ ਕਰਨ ਦੀ ਮੰਗ ਕੀਤੀ ਗਈ ਹੈ। ਅਪੀਲ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਜਾਵੇ ਔਰ ਕੇਂਦਰ ਸਰਕਾਰ ਵੱਲੋਂ ਅੰਮ੍ਰਿਤਪਾਲ ਤੇ ਉਸ ਦੇ ਸਾਥੀਆਂ ਦੀ ਸਜ਼ਾ ਜਿਹੜੀ ਹੈ ਉਹ ਮੁਆਫ ਕਰਵਾਈ ਜਾਵੇ। ਇੱਥੋਂ ਤੱਕ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਵੀ ਗਵਰਨਰ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਜਿਹੜੇ ਨੇ ਉਹ ਪੰਜਾਬ ਸਰਕਾਰ ਦੇ ਕੋਲ ਪਹੁੰਚ ਕਰਨ, ਪੰਜਾਬ ਸਰਕਾਰ ਨੂੰ ਇਸ ਮਾਮਲੇ ਸੰਬੰਧੀ ਕੇਂਦਰ ਤੱਕ ਆਵਾਜ਼ ਚੁੱਕਣ ਦੀ ਅਪੀਲ ਕਰਨ, ਯਾਨੀ ਕਿ ਪੰਜਾਬ ਸਰਕਾਰ ਨੂੰ ਕਹਿਣ ਕਿ ਕੇਂਦਰ ਸਰਕਾਰ ਦੇ ਸਾਹਮਣੇ ਆਵਾਜ਼ ਚੁੱਕੀ ਜਾਵੇ ਤਾਂ ਕਿ ਅੰਮ੍ਰਿਤਪਾਲ ਤੇ ਉਸ ਦੇ ਸਾਥੀ ਪੰਜਾਬ ਵਾਪਸ ਆ ਸਕਣ, ਐਨਐਸਏ ਦੇ ਤਹਿਤ ਜਿਹੜੀਆਂ ਸਜ਼ਾਵਾਂ ਉਹਨਾਂ ਦੇ ਉੱਤੇ ਲੱਗੀਆਂ ਨੇ ਉਹ ਸਜ਼ਾਵਾਂ ਖਤਮ ਹੋ ਸਕਣ। ਉਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਤੇ ਉਸ ਦੇ ਸਾਥੀ ਜਿਹੜੇ ਨੇ ਉਹ ਉੱਥੇ ਹੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਜਿਸ ਦੇ ਚੱਲਦੇ ਉਸ ਦੇ ਤਿੰਨ ਸਾਥੀ ਜਿਹੜੇ ਨੇ ਉਹਨਾਂ ਦੀ ਤਬੀਅਤ ਖਾਸੀ ਖਰਾਬ ਹੈ। ਔਰ ਦੂਜੇ ਪਾਸੇ ਜਿਹੜੇ ਉਹਨਾਂ ਦੇ ਸਮਰਥਕ ਤੇ ਪਰਿਵਾਰਕ ਮੈਂਬਰ ਪੰਜਾਬ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ, ਭੁੱਖ ਹੜਤਾਲ ਕਰ ਰਹੇ ਨੇ, ਉਹਨਾਂ ਦੇ ਵਿੱਚੋਂ ਵੀ ਕਈਆਂ ਦੀ ਸਿਹਤ ਖਰਾਬ ਹੋ ਰਹੀ ਹੈ, ਜਿਸ ਦੇ ਧਿਆਨ ਰੱਖਦੇ ਹੋਏ ਇਸ ਨੂੰ ਫੌਰੀ ਤੌਰ ਦੇ ਉੱਤੇ ਅਮਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ, ਪੰਜਾਬ ਸਰਕਾਰ ਨਾਲ ਵੀ ਇਸ ਬਾਰੇ ਗੱਲ ਕੀਤੀ ਜਾਵੇ। ਔਰ ਤੀਜੀ ਮੰਗ ਜਿਹੜੀ ਤੀਜੀ ਵਿਸ਼ੇਸ਼ ਮੰਗਾਂ ਦੇ ਵਿੱਚੋਂ ਇੱਕ ਸੀ, ਉਹ ਮੰਗ ਸੀ ਬੰਦੀ ਸਿੰਘਾਂ ਦੀ। ਬੰਦੀ ਸਿੰਘਾਂ ਦਾ ਮੁੱਦਾ ਵੀ ਦੁਬਾਰਾ ਜਿਹੜਾ ਹੈ ਉਹ ਰਾਜਪਾਲ ਦੇ ਸਾਹਮਣੇ ਚੱਕਿਆ ਗਿਆ ਹੈ। ਇਸ ਵਫਦ ਦੇ ਵੱਲੋਂ ਸਾਫ਼ ਤੌਰ ਤੇ ਰਾਜਪਾਲ ਦੇ ਕੋਲੋਂ ਮੰਗ ਕੀਤੀ ਗਈ ਹੈ ਕਿ ਕੇਂਦਰ ਸਰਕਾਰ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਜਾਰੀ ਕੀਤਾ ਨੋਟੀਫਿਕੇਸ਼ਨ ਯਾਦ ਕਰਵਾਇਆ ਜਾਵੇ। ਉਹ ਵਾਅਦਾ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ ਸੀ, ਉਹ ਨੋਟੀਫਿਕੇਸ਼ਨ ਜਿਹੜਾ ਲਿਖਤੀ ਤੌਰ ਦੇ ਉੱਤੇ ਜਾਰੀ ਕੀਤਾ ਗਿਆ ਸੀ ਉਹ ਯਾਦ ਕਰਵਾਇਆ ਜਾਵੇ ਤੇ ਉਸੇ ਦੇ ਆਧਾਰ ਦੇ ਉੱਤੇ ਅਗਲੀਆਂ ਕਾਰਵਾਈਆਂ ਅਮਲ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ, ਜਿਸ ਨੂੰ ਫੌਰੀ ਤੌਰ ਦੇ ਉੱਤੇ ਐਕਸ਼ਨ ਦੇ ਵਿੱਚ ਲਿਆਉਣ ਦੀ ਅਪੀਲ ਕੀਤੀ ਨਜ਼ਰ ਆ ਰਹੀ ਹੈ।
ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਕੋਲ ਐਸਜੀਪੀਸੀ ਦਾ ਵਫਦ ਪਹੁੰਚਦਾ ਹੈ। ਇਸ ਦੌਰਾਨ ਹੋਰ ਕੀ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਵਫਦ ਨੇ ਮੰਗਿਆ ਆ, ਆਪਣੇ ਇਸ ਬਿਆਨ ਦੇ ਵਿੱਚ ਉਹਨਾਂ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈ।
ਅੱਜ ਆਪਾਂ ਜਿਸ ਕਾਰਜ ਲਈ ਇੱਥੇ ਆਏ ਸੀ, ਉਹ ਕਾਰਜ ਸੀ ਪਿਛਲੇ ਨਵੰਬਰ ਦੇ ਵਿੱਚ ਸੁਲਤਾਨਪੁਰ ਲੋਧੀ ਅਕਾਲੀ ਬੁੰਗਾ, ਉਸ ਸਥਾਨ ਤੇ ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ ਦੋ ਦਿਨ ਪਹਿਲਾਂ ਉੱਥੇ ਫਾਇਰਿੰਗ ਹੋਈ ਪੁਲਿਸ ਵੱਲੋਂ ਐਂਟਰ ਹੋ ਕੇ, ਔਰ ਉਸ ਫਾਇਰਿੰਗ ਦੇ ਵਿੱਚ ਜਿੱਥੇ ਮਰਿਆਦਾ ਦਾ ਉਲੰਘਣ ਹੋਇਆ, ਜਿੱਥੇ ਅਖੰਡ ਪਾਠ ਸਾਹਿਬ ਖੰਡਿਤ ਹੋਏ, ਉਹਦੇ ਵਿੱਚ ਸਾਨੂੰ ਤਿੰਨ ਸਵਾਲ ਤੁਹਾਨੂੰ ਪਹਿਲਾਂ ਵੀ ਦੱਸੇ ਸੀ ਤੇ ਅਸੀਂ ਉਹ ਤਿੰਨ ਸਵਾਲ ਲੈ ਕੇ ਤੁਰੇ ਸੀ ਕਿ ਪੁਲਿਸ ਕਿਹਦੇ ਕਹਿਣ ਤੇ ਅੰਦਰ ਐਂਟਰ ਹੋਈ ਤੇ ਪੁਲਿਸ ਨੇ ਮਰਿਆਦਾ ਦਾ ਉਲੰਘਣ ਕੀਤਾ ਤੇ ਅੰਦਰ ਗੋਲੀ ਕਿਹਦੇ ਕਹਿਣ ਤੇ ਚੱਲੀ। ਔਰ ਉਹਦੇ ਵਿੱਚ ਮੈਂ ਤੁਹਾਨੂੰ ਐਡ ਕਰ ਦਿਆਂ, ਉਹਦੇ ਵਿੱਚ ਪੰਜ ਚਾਰ ਜ਼ਿਲ੍ਹਿਆਂ ਦੀ ਪੁਲਿਸ ਸੀ। ਇੱਕ ਸਡਨ ਪ੍ਰੋਵੋਕੇਸ਼ਨ ਹੁੰਦੀ, ਉਹ ਸਡਨ ਪ੍ਰੋਵੋਕੇਸ਼ਨ ਨਹੀਂ ਸੀ, ਉਹ ਵੈਲ ਪਲੈਨਡ ਇੱਕ ਕਨਸਪੀਰੇਸੀ ਸੀਗੀ। ਔਰ ਉਹਦੇ ਤਹਿਤ ਉੱਥੇ ਲੱਗੋ ਲਗਭਗ ਇਹ ਸਾਡੇ ਗੁਰਬਖਸ਼ ਸਿੰਘ ਖਾਲਸਾ ਜੀ ਨੇ ਉਹ ਸਾਰੀ ਤਫਤੀਸ਼ ਕੀਤੀ ਆ, ਇੱਕ ਹਜ਼ਾਰ ਰਾਉਂਡ ਉੱਥੇ ਗੋਲੀਆਂ ਦਾ ਅੰਦਰ ਚੱਲਿਆ। ਇਹਦੇ ਸਬੰਧ ਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਰਹੇ ਹਾਂ ਕਿ ਜਿਹੜਾ ਵੀ ਦੋਸ਼ੀ ਆ, ਕਿਉਂਕਿ ਮੁੱਖ ਤੌਰ ਦੇ ਉੱਤੇ ਇਹ ਕਿਸੇ ਦੇ ਕਹਿਣ ਤੇ ਗੋਲੀ ਚੱਲਦੀ ਆ, ਜਾਂ ਤਾਂ ਕੋਈ ਉੱਥੇ ਐਗਜ਼ੈਕਟਿਵ ਮੈਜਿਸਟ੍ਰੇਟ ਹੋਵੇ ਉਹ ਆਰਡਰ ਕਰੇ, ਤੇ ਸਾਡੀ ਇਨਕੁਆਇਰੀ ਕਰਨ ਵਾਲਿਆਂ ਨੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਵੀ ਕੁਐਰੀਆਂ ਪਾਈਆਂ, ਪਰ ਉਹ ਇਹ ਜਵਾਬ ਦੇਣ ਤੋਂ ਮੁਨਕਰ ਹੋ ਗਏ। ਅਲਟੀਮੇਟਲੀ ਕਿਉਂਕਿ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਕੋਲ ਹੋਮ ਮਿਨਿਸਟਰੀ ਵੀ ਆ, ਅਸੀਂ ਉਹਨਾਂ ਨੂੰ ਇਹ ਕੁਐਰੀ ਪਾਈ ਸੀ ਕਿ ਤੁਸੀਂ ਸਿੱਧੇ ਤੌਰ ਤੇ ਦੋਸ਼ੀ ਆ, ਕਿਉਂਕਿ ਲਾ ਐਂਡ ਆਰਡਰ ਦੀ ਕੋਈ ਵੀ ਸਿਚੁਏਸ਼ਨ ਪੰਜਾਬ ਵਿੱਚ ਹੋਵੇ ਤੇ ਪੁਰਾਣਾ ਵਰਤਾਰਾ ਵੀ ਐਵੇਂ ਰਿਹਾ ਕਿ ਉਹਦੇ ਵਿੱਚ ਫਿਰ ਹੋਮ ਮਿਨਿਸਟਰ ਨੇ ਜਵਾਬ ਦੇਣਾ ਹੁੰਦਾ, ਪਰ ਅੱਜ ਤੱਕ ਪੰਜਾਬ ਸਰਕਾਰ ਇਸ ਮਸਲੇ ਦੇ ਵਿੱਚ ਗੂੰਗੀ ਬੋਲੀ ਬਣ ਕੇ ਬੈਠੀ ਆ। ਸੋ ਅਸੀਂ ਮੰਗ ਕਰਦੇ ਰਹੇ ਪਰ ਕੁਝ ਨਹੀਂ ਹੋਇਆ। ਅੱਜ ਆਨਰੇਬਲ ਗਵਰਨਰ ਆਫ ਪੰਜਾਬ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਆ, ਇੱਕ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਕਿ ਇਹਦੀ ਪਾਰਸ਼ਲ ਇਨਕੁਆਰੀ ਹੋਵੇ। ਪਾਰਸ਼ਲ ਇਨਕੁਆਰੀ ਸਿੱਧੇ ਤੌਰ ਤੇ ਹੋਮ ਮਿਨਿਸਟਰ ਦੇ ਤੌਰ ਦੇ ਉੱਤੇ ਮੁੱਖ ਮੰਤਰੀ ਸਾਹਿਬ ਜ਼ਿੰਮੇਵਾਰ ਆ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ, ਕੁਝ ਅਸੀਂ ਬੈਠ ਕੇ ਬੈਠ ਕੇ ਡਿਸਕਸ ਵੀ ਕੀਤਾ, ਕਿਉਂਕਿ ਇੱਕ ਵਰਸ਼ਨ ਉੱਥੇ ਆਲਰੇਡੀ ਦਰਜ ਹੋਇਆ ਆ ਜਿਹਦੀ ਐਫ ਆਈ ਆਰ ਹੋਈ ਆ, ਉਹਦਾ ਇੱਕ ਕ੍ਰਾਸ ਵਰ ਕ੍ਰਾਸ ਵਰਸ਼ਨ ਆਉਣਾ ਸੀ। ਇਹ ਕ੍ਰਾਸ ਵਰਸ਼ਨ ਦੇ ਵਿੱਚ ਇਹਨਾਂ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ। ਸੋ ਅਸੀਂ ਗਵਰਨਰ ਸਾਹਿਬ ਨੂੰ ਇਸ ਦੇ ਤੌਰ ਦੇ ਉੱਤੇ ਰਿਪਰੈਜ਼ੈਂਟੇਸ਼ਨ ਦੇ ਕੇ ਆਏ ਆ ਕਿ ਬਣਦੇ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ ਆ।
ਦੂਸਰੀ ਸਾਡੀ ਲੰਬੇ ਅਰਸੇ ਦੀ ਇੱਕ ਬੜੀ ਵੱਡੀ ਮੰਗ ਚੱਲ ਰਹੀ ਸੀ, ਜਿਹਦੇ ਬਾਰੇ ਅਸੀਂ ਪਹਿਲਾਂ ਵੀ ਆਨਰੇਬਲ ਗਵਰਨਰ ਆਫ ਪੰਜਾਬ ਨੂੰ ਦੇ ਕੇ ਗਏ ਸੀ ਰਿਪਰੈਜ਼ੈਂਟੇਸ਼ਨ। ਉਹ ਸੀਗੀ ਕਿ ਜਿਹੜੇ ਵੀਹ ਸੌ ਉੱਨੀ ਦੇ ਵਿੱਚ ਸੈਂਟਰ ਸਰਕਾਰ ਨੇ ਨੋਟੀਫਿਕੇਸ਼ਨ ਕੀਤੀ ਸੀ ਕਿ ਨੌ ਜਿਹੜੇ ਬੰਦੀ ਸਿੰਘ ਇਹਨਾਂ ਨੂੰ ਰਿਹਾ ਕਰਨ, ਉਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਦੀ ਡੈਥ ਨੂੰ ਕਮਿਊਟ ਕਰਕੇ ਇੱਥੇ ਉਹਨੂੰ ਆਪਾਂ ਲਾਈਫ ਇੰਪ੍ਰਿਜ਼ਨਮੈਂਟ ਚ ਕਰਨਾ ਸੀ, ਸਰਦਾਰ ਦਵਿੰਦਰਪਾਲ ਸਿੰਘ ਜੀ, ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ ਤੇ ਸਰਦਾਰ ਭਾਈ ਗੁਰਦੀਪ ਸਿੰਘ ਜੀ ਖਹਿੜਾ, ਤੇ ਉਹਨਾਂ ਦੇ ਨਾਲ ਸਰਦਾਰ ਜਗਤਾਰ ਸਿੰਘ ਜੀ ਹਵਾਰਾ, ਸਰਦਾਰ ਪਰਮਜੀਤ ਸਿੰਘ ਭਿਉਰਾ, ਅਵਤਾਰ ਸਿੰਘ ਤਾਰਾ, ਉਹ ਜਿਹੜੇ ਆਲਰੇਡੀ ਸਜ਼ਾ ਪੂਰੀਆਂ ਕਰ ਚੁੱਕੇ ਆ। ਉਹ ਹੋਮ ਮਿਨਿਸਟਰ ਸਾਹਿਬ ਨੂੰ ਅਸੀਂ ਇਹਨਾਂ ਦੇ ਜਰੀਏ ਉਹ memorandum in the shape of representation ਦੇ ਕੇ ਆਏ ਆ, ਜਿਹਦੇ ਬਾਰੇ ਵੀ ਉਹਨੇ ਅਸ਼ੋਰੈਂਸ ਦਿੱਤੀ ਆ ਕਿ ਅਸੀਂ ਇਹਦੇ ਬਾਰੇ ਵੀ ਛੇਤੀ ਚਿੱਠੀ ਲਿਖ ਕੇ ਸੈਂਟਰ ਗਵਰਨਮੈਂਟ ਨੂੰ ਇਹ ਤੁਹਾਡੀ ਰਿਪਰੈਜ਼ੈਂਟੇਸ਼ਨ ਭੇਜਾਂਗੇ। ਔਰ ਸਭ ਤੋਂ ਵੱਧ ਕਿਉਂਕਿ ਇੱਕ ਕਰੰਟ ਟੌਪਿਕ ਚੱਲ ਰਿਹਾ, ਕੁਝ ਸਾਡੇ ਵੀਰ ਬੱਚੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਲੰਬੇ ਅਰਸੇ ਦੇ ਐਨਐਸਏ ਵਿੱਚ ਬੰਦ ਆ, ਔਰ ਉਹਨਾਂ ਨੇ ਹੁਣ ਕੁਝ ਉੱਥੇ ਭੁੱਖ ਹੜਤਾਲ ਰੱਖੀ ਆ। ਭੁੱਖ ਹੜਤਾਲ ਦਾ ਉਹਨਾਂ ਦਾ ਮੁੱਖ ਕਾਰਨ ਸੀਗਾ ਕਿ ਉੱਥੇ ਸਾਡੀ ਪ੍ਰਾਈਵੇਸੀ ਜਿਹੜੀ ਆ ਉਹਨੂੰ ਸਟੇਕ ਤੇ ਲਾਇਆ ਗਿਆ। ਉਹ ਕੀ ਆ ਕਿ ਬਾਥਰੂਮਾਂ ਦੇ ਵਿੱਚ ਕਦੇ ਕੈਮਰੇ ਨਹੀਂ ਲੱਗਦੇ। ਜਿੰਨੀ ਸਾਨੂੰ ਇਨਫੋਰਮੇਸ਼ਨ ਮਿਲੀ, ਅਸੀਂ ਗਏ ਤਾਂ ਹੈ ਨਹੀਂ, ਭਈ ਉੱਥੇ ਜਿਹੜੀ ਪ੍ਰਾਈਵੇਸੀ ਆ ਉਹਦੇ ਤੱਕ ਵੀ ਇਹ ਹਿਊਮਨ ਰਾਈਟਸ ਦੀ ਵਾਇਓਲੇਸ਼ਨ ਕਰ ਰਹੇ ਆ। ਤੇ ਉਹ ਪੰਜ ਦੇ ਵਿੱਚੋਂ, ਛੇਆਂ ਦੇ ਵਿੱਚੋਂ ਤਿੰਨ ਜਿਹੜੇ ਆ ਉਹ ਭੁੱਖ ਹੜਤਾਲ ਕਰਕੇ ਸੀਰੀਅਸ ਵੀ ਆ। ਇੱਕ ਨੂੰ ਕਿਡਨੀ ਦੀ ਪ੍ਰੋਬਲਮ ਆ, ਇੱਕ ਉਹਨਾਂ ਦੇ ਵਿੱਚੋਂ ਜਿਹੜਾ ਆਲਰੇਡੀ ਉਹਨੂੰ ਦਿਲ ਦਾ ਦੌਰਾ ਪੈਣ ਕਰਕੇ, ਉਹ ਦੌਰਾ ਪੈਣ ਕਰਕੇ ਉਹਦੀ ਜੀਭ ਜਿਹੜੀ ਆ ਉਹ ਅੱਧੀ ਟੁੱਕੀ ਗਈ। ਤੇ ਇੱਕ ਹੋਰ ਸਾਡਾ ਸਿੰਘ ਜਿਹੜਾ ਉਹ ਵੀ ਇਸ ਗੱਲ ਤੋਂ ਪੀੜਤ ਆ, ਉਹ ਵੀ ਅਸੀਂ ਆਨਰੇਬਲ ਗਵਰਨਰ ਸਾਹਿਬ ਨੂੰ ਮੰਗ ਰੱਖੀ ਆ ਕਿ ਉਹ ਤਾਂ ਜੇਲ੍ਹ ਵਿੱਚ ਬੈਠੇ ਆ ਤੇ ਪਿੱਛੇ ਮਾਪੇ ਜਿਹੜੇ ਆ ਉਹ ਬੈਠੇ ਅੰਮ੍ਰਿਤਸਰ ਦੇ ਉਸ ਕੋਰੀਡੋਰ ਦੇ ਵਿੱਚ ਜਿੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਾਂਦੇ ਆ। ਤੇ ਉਹ ਅੱਜ ਸਵੇਰੇ ਵੀ ਮਿਲੇ ਸੀ ਸਾਨੂੰ, ਤੇ ਅਸੀਂ ਇਹ ਵੀ ਮੰਗ ਕੀਤੀ ਆ ਮੁੱਖ ਆਪਣੇ ਗਵਰਨਰ ਸਾਹਿਬ ਤੋਂ ਕਿ ਪੰਜਾਬ ਦੀ ਸਰਕਾਰ ਇਨੀਸ਼ੀਏਟਿਵ ਲੈ ਕੇ ਲਾ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਾ ਹੋਵੇ, ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ। ਸੋ ਇਹ ਤਿੰਨ ਮੁੱਖ ਤੌਰ ਦੇ ਉੱਤੇ ਸਾਡੇ ਅੱਜ ਦੇ ਏਜੰਡੇ। ਸਭ ਤੋਂ ਜਿਹੜੀ ਪ੍ਰਾਇਓਰਟੀ ਸੀ ਸਾਡੀ ਉਹ ਸੁਲਤਾਨਪੁਰ ਦਾ ਗੋਲੀ ਕਾਂਡ ਸੀ ਗੁਰਦੁਆਰਾ ਅਕਾਲੀ ਬੁੰਗਾ ਵਿਖੇ, ਔਰ ਇਹਨਾਂ ਦੇ ਵਿੱਚ ਗਵਰਨਰ ਸਾਹਿਬ ਨੇ ਕਿਹਾ ਵੀ ਇਹਦੀ ਇੰਪਾਰਸ਼ਲ ਤੌਰ ਤੇ ਜੁਡੀਸ਼ੀਅਲ ਇਨਕੁਆਰੀ ਦਾ ਵੀ ਉਹ ਕਹਿੰਦੇ ਮੈਂ ਕਰੂੰਗਾ, ਉਹਦੀ ਇੱਕ ਦੋ ਦਿਨਾਂ ਦੇ ਵਿੱਚ ਸਾਨੂੰ ਸਾਰੀ ਜਿਹੜੀ ਰਿਪੋਰਟ ਆ ਜਾਊਗੀ। ਸੋ ਇਸੇ ਕਰਕੇ ਅਸੀਂ ਇਹ ਤਿੰਨ ਮੁੱਦੇ ਜਿਹੜੇ ਵਿੱਚੋਂ ਕਿ ਸੁਲਤਾਨਪੁਰ ਲੋਧੀ ਦੇ ਅਸਲ ਕੌਣ ਜਿਨ੍ਹਾਂ ਨੇ ਇਹ ਗੋਲੀ ਦੀ ਉੱਥੇ ਹੁਕਮ ਚਾੜਿਆ, ਪੁਲਿਸ ਅੰਦਰ ਦੇ ਜਾਣ ਦੀ ਜਿਹੜੀ ਹਕਮਾਕਤ ਕੀਤੀ ਆ, ਉਹਦੇ ਲਈ ਅਸੀਂ ਸਾਰੇ ਮਿਲ ਕੇ ਆਏ ਆ। ਤੇ ਮੁੱਖ ਗਵਰਨਰ ਸਾਹਿਬ ਨੇ ਸਾਨੂੰ ਅਸ਼ੋਰੈਂਸ ਵੀ ਦਿੱਤੀ ਆ ਕਿ ਹਮੇਸ਼ਾ ਹੀ ਜਸਟਿਸ ਪ੍ਰਵੇਲ ਕਰਦੀ ਆ ਤੇ ਅਸੀਂ ਇਹਨਾਂ ਦੇ ਵਿੱਚ ਵੀ ਤੁਹਾਡੇ ਨਾਲ ਜਸਟਿਸ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.